ਤੇ ਹੁਣ ਇਸ ਟਾਈਮ ਬਠਿੰਡੇ ਬਣਾਉਣ ਦਾ ਥੋੜ੍ਹਾ ਟਾਈਮ ਨਹੀਂ ਲੱਗਿਆ। ਜਿਹੜਾ ਪਹਿਲਾਂ ਸੀਗਾ ਉਹ ਬੇਕਾਰ ਜਿਹਾ ਸੀ। ਪਰ ਆਹ ਗੁਰਦੁਆਰਾ ਬਹੁਤ ਵੱਡਾ ਤੇ ਬਹੁਤ ਵਧੀਆ ਗੁਰਦੁਆਰਾ ਸਾਹਿਬ ਹੈਗਾ। ਘੁੰਮਣ ਵਾਸਤੇ ਤਿੰਨ ਚਾਰ ਚੀਜ਼ਾਂ ਹੈਗੀਆਂ। ਇੱਕ ਗੱਲ ਮੈਨੂੰ ਇਸ ਸ਼ਹਿਰ ਦੀ ਬਹੁਤ ਵਧੀਆ ਲੱਗੀ ਵੀ। ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਦਾ ਜਿਹੜਾ ਵਲੌਗ ਹੈਗਾ, ਮਤਲਬ travel vlog ਹੀ ਹੈਗਾ। ਪਿੰਡੋਂ ਚੱਲੇ ਸੀ ਦੋਨੇ ਤੇ ਹੁਣ ਇਸ ਟਾਈਮ ਬਠਿੰਡੇ ਬਣਾਉਣ ਦਾ ਥੋੜ੍ਹਾ ਟਾਈਮ ਨਹੀਂ ਲੱਗਿਆ ਤੇ ਇਸ ਟਾਈਮ ਅਸੀਂ ਹਨੂੰਮਾਨਗੜ੍ਹ ਪਹੁੰਚੇ ਹੈਗੇ। ਤੇ ਜਿਹੜਾ ਇਹ ਸਾਰਾ ਪਹਿਲਾਂ ਵੀ ਦੱਸਿਆ ਵੀ ਇਹ ਸਾਰਾ travel vlog ਹੋਊਗਾ। ਤੇ ਅੱਜ ਸਵੇਰ ਤੁਹਾਨੂੰ ਇੱਕ ਗੱਲ ਦੱਸਦਾ ਵੀ ਅੱਜ ਜਿਹੜਾ ਸਵੇਰ ਤੋਂ ਹੀ ਸੀਗਾ, ਸਵੇਰੇ ਵੈਸੇ ਅਸੀਂ ਤਾਂ ਉੱਠੇ ਤਾਂ ਬਹੁਤ ਸੁਨੇਹਾ ਸੀਗੇ, ਤੇ ਪਰ ਜਿਹੜਾ ਯਾਰ ਗੱਡੀ 'ਤੇ ਚੜ੍ਹਨ ਦਾ ਸਫ਼ਰ ਸੀਗਾ ਨਾ, ਉਹ ਬਹੁਤ ਹੀ ਬੇਕਾਰ ਸੀਗਾ। ਘੀਸੀਆਂ ਕਰ ਕਰਕੇ ਦੋਨੇ ਜਣੇ ਚੜ੍ਹੇ ਭੱਜ ਭੱਜ ਕੇ, ਤੇ ਵੀਡੀਓ ਬਣਾਉਣ ਦਾ ਉੱਥੇ ਬਠਿੰਡੇ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਮਿਲਿਆ, ਤੇ ਤਾਂ ਕਰਕੇ ਇੱਥੇ ਵੀਡੀਓ ਬਣਾਉਣੀ ਪਈ ਹੈਗੀ, ਤਾਂ ਇੱਥੇ ਹੀ ਸਾਰਾ ਕੁਝ ਦੱਸਣਾ ਪਿਆ। ਤੇ ਵੈਸੇ ਆਏ ਅਸੀਂ ਪ੍ਰਾਈਵੇਟ ਕੰਮ ਹੀ ਆ ਆਪਦੇ, ਮਤਲਬ ਕੋਈ ਪਰਸਨਲ ਕੰਮ ਆ, ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ, ਬਲੌਗ ਵੀ ਬਣਾਵਾਂਗੇ, ਬਲੌਗ ਦੇ ਵਿੱਚ ਸ਼ਾਮਿਲ ਰਹੋ, ਪੂਰਾ ਵਧੀਆ ਬਲੌਗ ਬਣਾਵਾਂਗੇ। ਨਾਲ ਨਾਲ ਹੁਣ ਆਹ ਜਿਹੜਾ ਤੁਸੀਂ ਦੇਖ ਸਕਦੇ ਹੋ, ਆਹ ਸਾਰੇ ਪਾਸੇ ਆਹ ਸਾਰਾ ਦਿਸੀ ਜਾਂਦਾ ਪੂਰਾ, ਇਹ ਜਿਹੜਾ ਹੈਗਾ ਗਾ ਪੂਰਾ ਹਨੂੰਮਾਨਗੜ੍ਹ ਸਟੇਸ਼ਨ ਆ, ਨਵਾਂ ਤਿਆਰ ਹੋਈ ਜਾਂਦਾ ਹੈਗਾ। ਪੁਰਾਣੇ ਨੂੰ ਵੀ ਕੁਛ ਤਾਂ ਰੈਨੋਵੇਟ ਕਰਕੇ ਤਿਆਰ ਕਰੀ ਜਾਂਦੇ ਤੇ ਨਵਾਂ ਵੀ ਤਿਆਰ ਕਰੀ ਜਾਂਦੇ। ਬਹੁਤ ਵਧੀਆ ਸਟੇਸ਼ਨ ਬਣਾਈ ਜਾਂਦੇ ਆ। ਜਿਹੜਾ ਪਹਿਲਾਂ ਸੀਗਾ ਉਹ ਬੇਕਾਰ ਜਿਹਾ ਸੀਗਾ ਤੇ ਹੁਣ ਉਹਨੂੰ ਸਾਰੇ ਨੂੰ ਢਾਹ ਕੇ ਕੁਛ ਨੂੰ ਰੈਨੋਵੇਟ ਕਰਕੇ ਵਧੀਆ ਬਣਾ ਰਹੇ ਆ। ਤੇ ਇੱਧਰ ਆ ਆਪਣੇ ਇੱਧਰ ਨਾਲ ਇੰਡੀਆ ਦਾ ਫਲੈਗ ਲੱਗਿਆ, ਤੇ ਇੱਧਰੋਂ ਅਸੀਂ ਆ ਜਿਹੜਾ ਮੇਨ ਗੇਟ ਹੈਗਾ, ਇੱਧਰੋਂ ਗੇਟ 'ਚੋਂ ਅਸੀਂ ਬਾਹਰ ਨਿਕਲੇ ਹਾਂ। ਤੇ ਹੁਣ ਆਹ ਜਿਹੜਾ ਮੇਨ ਗੇਟ ਹੈਗਾ, ਜਿਹੜਾ ਸਿੱਧਾ ਬਾਜ਼ਾਰ ਵੱਲ ਨੂੰ ਜਾਂਦਾ ਤੇ ਬੱਸ ਅੱਡੇ ਨੂੰ ਜਾਂਦਾ ਹੈਗਾ, ਆਹ ਐਗਜ਼ਿਟ ਗੇਟ ਆ, ਤੇ ਇੱਥੋਂ ਅਸੀਂ ਐਗਜ਼ਿਟ ਕਰ ਜਾਣਾ। ਤੇ ਚੱਲੀਏ ਇੱਧਰ ਦੀ, ਚੱਲ ਫਿਰ। ਯਾਰ ਇੱਕ ਪੰਗਾ ਬੜਾ ਹੋ ਗਿਆ ਨਾ, ਹੁਣ ਅਸੀਂ ਪਹਿਲਾਂ ਤੜਕੇ ਛੇ ਚਾਲੀ ਵਾਲੀ ਟ੍ਰੇਨ 'ਤੇ ਚੜ੍ਹੇ ਹਾਂ ਤੇ ਟਾਈਮ ਨਾਲ ਹੀ ਪਹੁੰਚ ਗਏ। ਤੇ ਸਾਰੀ ਮਾਰਕੀਟ ਤੁਸੀਂ ਦੇਖ ਸਕਦੇ ਹੋ ਪਿੱਛੇ, ਸਾਰੀ ਮਾਰਕੀਟ ਆ ਜਿਹੜੀ ਹਾਲੇ ਬੰਦ ਪਈ ਆ, ਤੇ ਸਾਨੂੰ ਮੈਨੂੰ ਲੱਗਦਾ ਹਾਲੇ ਵੇਟ ਕਰਨੀ ਪਊ ਥੋੜ੍ਹਾ ਜਿਹਾ, ਤੇ ਦੇਖਦੇ ਹਾਂ, ਚਲੋ ਕਰਦੇ ਹਾਂ ਵੇਟ। ਤੇ ਇੱਧਰ ਪਿੱਛੇ ਮੇਰੇ ਸਾਰਾ ਬਾਜ਼ਾਰ ਦੇਖ ਸਕਦੇ ਹੋ, ਪਿੱਛੇ ਮੇਨ ਗੇਟ ਤੋਂ ਨਿਕਲ ਕੇ ਆਏ ਆ ਤੇ ਸਾਰਾ ਬਾਜ਼ਾਰ ਹੈਗਾ। ਹੁਣ ਇਸ ਟਾਈਮ ਪਹੁੰਚ ਗਏ ਬਈ ਭਗਤ ਸਿੰਘ ਚੌਂਕ, ਤੇ ਅਸੀਂ ਉਸ ਰਸਤੇ ਤੋਂ ਆਏ ਹਾਂ ਸਿੱਧਾ ਸਾਹਮਣੇ, ਤੇ ਆ ਅਸੀਂ ਇਸ ਟਾਈਮ ਭਗਤ ਸਿੰਘ ਚੌਂਕ ਖੜ੍ਹੇ ਹਾਂ। ਤੇ ਇੱਧਰ ਨੂੰ ਸਿੱਧਾ ਜਾਂਦੇ ਆ ਜਦੋਂ ਬੱਸ ਸਟੈਂਡ ਜਾਂਦਾ ਗਾ ਜਿਹੜਾ ਸ- ਆਪਣਾ ਹਨੂੰਮਾਨਗੜ੍ਹ ਦਾ, ਤੇ ਨਾਲ ਹੀ ਸਾਹਮਣੇ ਆ ਗੁਰਦੁਆਰਾ ਆ। ਗੁਰਦੁਆਰਾ ਬਹੁਤ ਵੱਡਾ ਤੇ ਬਹੁਤ ਵਧੀਆ ਗੁਰਦੁਆਰਾ ਸਾਹਿਬ ਹੈਗਾ, ਨਾ ਇਹਦੇ ਸਟੇਸ਼ਨ ਦੇ ਨਾਲ ਹੀ ਬਣਿਆ ਹੋਇਆ ਹੈਗਾ। ਸਾਹਮਣੇ ਮੇਰੇ ਤੁਸੀਂ ਦੇਖ ਸਕਦੇ ਹੋ ਬਈ ਬੱਸ ਸਟੈਂਡ ਹੈ, ਹਨੂੰਮਾਨਗੜ੍ਹ ਦਾ ਬੱਸ ਸਟੈਂਡ ਆ। ਬੱਸ ਸਟੈਂਡ ਪਹੁੰਚ ਗਏ ਆ, ਤੇ ਬੱਸ ਸਟੈਂਡ ਆ ਜਿਹੜਾ ਮ- ਕੁੱਲ ਹੀ ਚਾਰ ਸੌ ਮੀਟਰ ਦੀ ਦੂਰੀ ਤੇ ਆ ਬੱਸ ਸਟੈਂਡ ਆਪਣਾ ਰੇਲਵੇ ਸਟੇਸ਼ਨ ਤੋਂ। ਤੇ ਜਾਣੀ ਕਿ ਰੇਲਵੇ ਸਟੇਸ਼ਨ ਤੋਂ ਤੁਸੀਂ ਸਾਹਮਣੇ ਜਦੋਂ ਨਿਕਲਦਾ ਬੰਦਾ ਤਾਂ ਭਗਤ ਸਿੰਘ ਚੌਕ ਦਾ, ਭਗਤ ਸਿੰਘ ਚੌਕ ਤੋਂ ਰਾਈਟ ਲੈ ਕੇ ਸਿੱਧਾ, ਯਾਨੀ ਕਿ ਸੱਜੇ ਲੈ ਕੇ ਸਾਹਮਣੇ ਬੱਸ ਸਟੈਂਡ ਹੀ ਆਉਂਦਾ ਗਾ।
ਤੇ ਜ਼ਿਆਦਾ ਦੂਰ ਨਹੀਂ ਹੈ, ਬੰਦਾ ਤੁਰ ਕੇ ਆ ਸਕਦਾ ਗਾ। ਤੇ ਤੁਸੀਂ ਦੇਖ ਸਕਦੇ ਹੋ ਆਹ ਰੋਡ ਆ, ਰੋਡ ਕ੍ਰਾਸ ਕਰਕੇ ਮੇਰੇ ਪਰਲੇ ਪਾਸੇ ਬੱਸ ਸਟੈਂਡ ਹੈਗਾ ਇਧਰਲੇ ਪਾਸੇ। ਵੈਸੇ ਜਦੋਂ ਤੜਕੇ ਆਏ ਸੀ, ਤੜਕੇ ਤਾਂ ਸੁੰਨ ਸਰਾਈ ਸੀ, ਪਰ ਹੁਣ ਦੁਪਹਿਰਾ ਹੋ ਗਿਆ। ਦੁਪਹਿਰ ਹੋਣ ਦੇ ਨਾਲ ਨਾਲ ਜਿਵੇਂ ਜਿਵੇਂ ਦੁਪਹਿਰਾ ਹੋਈ ਆ, ਉਵੇਂ ਉਵੇਂ ਟ੍ਰੈਫਿਕ ਬਹੁਤ ਵਧੀਆ। ਤੜਕੇ ਤਾਂ ਐਂ ਲੱਗਦਾ ਵੀ ਇਹ ਸੁੰਨਾ ਜਿਹਾ ਸ਼ਹਿਰ ਆ, ਪਰ ਹੁਣ ਇਹ ਬਹੁਤ ਮਤਲਬ ਵਧੀਆ ਵੀ ਮਤਲਬ ਵਧੀਆ ਆਬਾਦੀ ਵਾਲਾ ਸ਼ਹਿਰ ਆ ਤੇ ਬਹੁਤ ਜ਼ਿਆਦਾ ਖੁੱਲ੍ਹਾ ਡੁੱਲਾ ਸ਼ਹਿਰ ਹੈਗਾ। ਜ਼ਿਆਦਾ ਉਹ ਨਹੀਂ ਗਾ ਵੀ ਨਾ ਬਾਹਲਾ ਵੱਡਾ ਗਾ ਨਾ ਬਾਹਲਾ ਛੋਟਾ ਗਾ, ਵਧੀਆ ਸ਼ਹਿਰ ਹੈਗਾ। ਤੇ ਆ ਮੇਰੇ ਇੱਧਰਲੀ ਸਾਈਡ ਮੰਡੀ ਆ ਤੇ ਜਿਹੜਾ ਮੇ ਜਿਹੜਾ ਮੇਨ ਬਾਜ਼ਾਰ ਆ ਉਹ ਵੀ ਸ਼ਹਿਰ ਦਾ ਇਸ ਸਾਈਡ ਹੀ ਹੈਗਾ। ਜਿਸ ਹਿਸਾਬ ਨਾਲ ਸ਼ਹਿਰ ਦਾ ਖੇਤਰਫਲ ਆ ਤੇ ਜਿਸ ਹਿਸਾਬ ਨਾਲ ਸ਼ਹਿਰ ਵੱਡਾ ਗਾ, ਉਸ ਹਿਸਾਬ ਨਾਲ ਇੱਥੋਂ ਦਾ ਜਿਹੜਾ ਆਪਣਾ ਬਾਜ਼ਾਰ ਹੈਗਾ ਉਹ ਬਹੁਤ ਛੋਟਾ ਬਾਜ਼ਾਰ ਹੈਗਾ। ਸਿਰਫ ਮੈਂ ਅੱਧੇ ਘੰਟੇ ਦੇ ਵਿੱਚ ਹੀ ਪੂਰਾ ਬਾਜ਼ਾਰ ਕਵਰ ਕਰ ਲਿਆ। ਕੋਈ ਜ਼ਿਆਦਾ ਖਾਸ ਮਤਲਬ ਵਧੀਆ ਚੀਜ਼ ਨਹੀਂ ਆ ਬਾਜ਼ਾਰ ਦੇ ਵਿੱਚ, ਨੋਰਮਲ ਬਾਜ਼ਾਰ ਆ, ਛੋਟਾ ਜਿਹਾ ਬਾਜ਼ਾਰ ਆ ਇੱਕ। ਤੇ ਇੱਥੇ ਵੈਸੇ ਮੈਂ ਦੇਖਿਆ ਘੁੰਮਣ ਵਾਸਤੇ ਤਿੰਨ ਚਾਰ ਚੀਜ਼ਾਂ ਹੈਗੀਆਂ ਤੇ ਖਾਣ ਪੀਣ ਵਾਸਤੇ ਕੋਈ ਖਾਸ ਚੀਜ਼ ਨਹੀਂ ਲੱਗੀ। ਖਾਣ ਪੀਣ ਵਾਸਤੇ ਸਿਰਫ ਮੈਨੂੰ ਇੱਕ ਉਹ ਜਿਹੜਾ ਆਪਣਾ ਫੇਮਸ ਆ ਇੱਥੋਂ ਦਾ ਪੀ ਐਨ ਬੀ ਕਚੌੜੀਆਂ ਵਾਲਾ, ਉਹੀ ਆ ਜ਼ਿਆਦਾ ਫੇਮਸ। ਬਸ ਉਹ ਉਹਦੀ ਕਚੌੜੀ ਸੀਗੀ ਇੱਕ ਖਾਧੀ ਬਸ ਥੋੜ੍ਹੀ ਬਹੁਤ, ਉਹ ਵੀ ਠੀਕ ਸੀ, ਜ਼ਿਆਦਾ ਨਹੀਂ। ਪਰ ਇੱਕ ਘੁੰਮਣ ਦੇ ਲਈ ਹਾਂ ਇੱਥੇ ਤਿੰਨ ਚਾਰ ਚੀਜ਼ਾਂ ਨੇ, ਜਾਣੀ ਕਿ ਮਾਤਾ ਭੱਦਰਕਾਲੀ ਦਾ ਮੰਦਿਰ ਆ ਜਿਹੜਾ ਜਿਹੜਾ ਕਿ ਇੱਥੋਂ ਸ਼ਹਿਰ ਤੋਂ ਚਾਰ ਪੰਜ ਕਿਲੋਮੀਟਰ ਦੂਰ ਆ, ਜਾਣੀ ਕਿ ਹਨੂੰਮਾਨਗੜ੍ਹ ਟਾਊਨ ਦੇ ਵਿੱਚ ਆ। ਤੇ ਉਸ ਤੋਂ ਬਾਅਦ ਇੱਕ ਇੱਥੋਂ ਦਾ ਕਿਲ੍ਹਾ ਗਾ ਜਿਹੜਾ, ਉਹ ਵੀ ਹਨੂੰਮਾਨਗੜ੍ਹ ਟਾਊਨ ਦੇ ਵਿੱਚ ਆ, ਪਰ ਉੱਥੇ ਗਿਆ ਸੀ ਮੈਂ, ਉੱਥੇ ਜਿਹੜਾ ਗਾ ਆਪਣਾ ਸ਼ੂਟ ਨਹੀਂ ਅਲਾਊਡ, ਮੋਬਾਇਲ ਲੈ ਕੇ ਅੰਦਰ ਨਹੀਂ ਲਿਜਾਣ ਦਿੰਦੇ। ਤੇ ਇੱਕ ਇੱਥੋਂ ਦਾ ਸਿਟੀ ਪਾਰਕ ਆ, ਸਿਟੀ ਪਾਰਕ ਦੇ ਵਿੱਚ ਕੁਛ ਨਹੀਂ ਆ, ਬਸ ਨੋਰਮਲ ਪਾਰਕ ਆ ਇੱਕ ਵੱਡਾ ਸਾਰਾ, ਉੱਥੇ ਜ਼ਿਆਦਾ ਕੁਝ ਦੇਖਣ ਨੂੰ ਨਹੀਂ। ਦਰਖਤ ਲੱਗੇ ਉਹ ਤਾਂ ਨੋਰਮਲ ਗੱਲ ਹੁੰਦੀ ਆ ਵੀ ਸਾਰਿਆਂ 'ਚ ਲੱਗੇ ਹੁੰਦੇ ਹੈਗੇ। ਹੋਰ ਕੋਈ ਇੱਥੇ ਦੇਖਣ ਵਾਲੀ ਚੀਜ਼ ਨਹੀਂ ਆ, ਬਸ ਆਹੀ ਆ ਮੇਨ ਚੀਜ਼ਾਂ। ਖਾਣ ਪੀਣ ਵਾਸਤੇ ਕੋਈ ਬਾਹਲੀ ਵੱਡੀ ਚੀਜ਼ ਨਹੀਂ ਆ ਤੇ ਬਸ ਘੁੰਮਣ ਫਿਰਨ ਵਾਸਤੇ ਕੋਈ ਜ਼ਿਆਦਾ ਚੀਜ਼ ਨਹੀਂ ਆ। ਛੋਟਾ ਜਿਹਾ ਸ਼ਹਿਰ ਆ, ਆਬਾਦੀ ਜ਼ਿਆਦਾ ਅਬ ਬੱਸੋਂ ਆਬਾਦੀ ਬੱਸੋਂ ਜਿਹੜੀ ਉਹ ਜ਼ਿਆਦਾ ਗੀ ਤੇ ਮਾਰਕੀਟ ਆ ਜਿਹੜੀ ਬਾਜ਼ਾਰ ਆ ਉਹ ਛੋਟਾ ਗਾ ਸ਼ਹਿਰ ਦੇ ਹਿਸਾਬ ਦੇ ਨਾਲ। ਏਰੀਆ ਸ਼ਹਿਰ ਦਾ ਵੱਡਾ ਗਾ, ਬੱਸੋਂ ਏਰੀਆ ਜ਼ਿਆਦਾ। ਜੇ ਜੇ ਆਪਾਂ ਫਾਸਟ ਫੂਡ ਦੀ ਗੱਲ ਕਰੀਏ ਤਾਂ ਫਾਸਟ ਫੂਡ ਦੇ ਵਿੱਚ ਅਬੋਹਰ ਦੇ ਛੋਲੇ ਕੁਲਚੇ ਜਾਣੀ ਕਿ ਛੋਲੇ ਭਟੂਰੇ ਬਹੁਤ ਫੇਮਸ ਆ। ਤੇ ਦੂਜੀ ਗੱਲ ਜਿਹੜੀ ਇੱਥੇ ਪਾਪੜੀ, ਛੋਲੇ ਪਾਪੜੀ ਬਹੁਤ ਮਸ਼ਹੂਰ ਆ। ਇੱਥੋਂ ਦੇ ਲੋਕ ਆ ਜਿਹੜੇ ਉਹ ਨਾਸ਼ਤੇ ਵਿੱਚ, ਬ੍ਰੇਕਫਾਸਟ ਦੇ ਵਿੱਚ ਛੋਲੇ ਪਾਪੜੀ ਦਾ ਯੂਜ਼ ਕਰਦੇ, ਛੋਲੇ ਪਾਪੜੀ ਖਾਂਦੇ ਆ। ਤੇ ਇੱਕ ਗੱਲ ਮੈਨੂੰ ਇਸ ਸ਼ਹਿਰ ਦੀ ਬਹੁਤ ਵਧੀਆ ਲੱਗੀ ਵੀ ਇਹ ਸ਼ਹਿਰ ਐਡਾ ਛੋਟਾ ਹੋਣ ਦੇ ਬਾਵਜੂਦ ਵੀ ਇੱਥੇ ਜਿਹੜਾ ਜੂਡੀਓ ਆ, ਜੂਡੀਓ ਦਾ ਸ਼ੋਅਰੂਮ ਆ ਇੱਥੇ ਆ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਜਿਹੜਾ ਜੂਡੀਓ ਦਾ ਸ਼ੋਅਰੂਮ ਹੈ ਇਹ। ਤੇ ਐਡਾ ਛੋਟਾ ਸ਼ੋ ਸ਼ਹਿਰ ਹੋਣ ਦੇ ਬਾਵਜੂਦ ਵੀ ਇੱਥੇ ਜੂਡੀਓ ਦਾ ਸ਼ੋਅਰੂਮ ਆ। ਤੇ ਹੁਣ ਤੁਹਾਨੂੰ ਅੰਦਰ ਚੱਲਦਾ ਮੈਂ, ਅੰਦਰ ਜਾ ਕੇ ਦਿਖਾਉਣਾ ਜੂਡੀਓ ਦਾ ਸ਼ੋਅਰੂਮ ਦੇ ਵਿੱਚ ਅੰਦਰ ਵੀ ਜਾਊਂਗਾ ਮੈਂ।
ਹੁਣ ਥੋੜ੍ਹੀ ਸ਼ਾਪਿੰਗ ਕਰਨ ਤੋਂ ਬਾਅਦ ਹੁਣ ਮੈਂ ਚੱਲਿਆ ਬੱਸ ਸਟੈਂਡ ਵੱਲ, ਆਪਣੀ ਮੰਜ਼ਿਲ ਵੱਲ। ਤੇ ਸ਼ਾਪਿੰਗ ਕਰਨ ਦਾ ਵੈਸੇ ਇੱਕ ਗੱਲ ਤਾਂ ਹੈ ਵੀ ਫਾਇਦਾ ਤਾਂ ਹੈ ਇੱਥੇ, ਕਿਉਂਕਿ ਬਹੁਤ ਸਸਤਾ ਸਮਾਨ ਮਿਲ ਗਿਆ ਮੈਨੂੰ। ਮੈਂ ਤਿੰਨ ਚਾਰ ਆਈਟਮਾਂ ਲਈਆਂ, ਬਹੁਤ ਹੀ ਸਸਤੇ ਦੇ ਵਿੱਚ ਪਈਆਂ ਤੇ ਬਹੁਤ ਹੀ ਵਧੀਆ ਫਿਟਿੰਗ ਸੀ ਉਹਨਾਂ ਦੀ, ਸਾਰਿਆਂ ਦੀ ਫਿਟਿੰਗ ਬਹੁਤ ਵਧੀਆ ਸੀ। ਤੇ ਪਰ ਇਹਨਾਂ ਨੂੰ ਇੱਕ ਗੱਲ ਕਰਨੀ ਚਾਹੀਦੀ ਹੈ ਵੀ ਜਿਹੜਾ ਮੇਰਾ ਕੈਰੀ ਬੈਗ ਆ, ਉਹ ਮੈਨੂੰ ਇਹਨਾਂ ਨੇ ਚਾਰਜ ਚਾਰਜੇਬਲ ਲਾਇਆ, ਪਤਾ ਨਹੀਂ ਕਿਉਂ ਲਾਉਂਦੇ ਆ ਵੀ ਪਤਾ ਨਹੀਂ। ਤਾਂ ਉਹ ਗੱਲ ਨਹੀਂ ਵੀ ਆਪਾਂ ਜਿੱਥੇ ਇੰਨਾ ਸਮਾਨ ਲਈ ਜਾਂਦੇ ਹਾਂ ਦਸ ਰੁਪਿਆਂ ਨਾਲ ਕਿਹੜਾ ਢੂਈ ਪੜਦੀ ਆ। ਗੱਲ ਉਹ ਆ ਵੀ ਜਿੱਥੇ ਇੰਨਾ ਵੱਡਾ ਸ਼ੋਰੂਮ ਹੈ ਇਹਨਾਂ ਦਾ, ਉੱਥੇ ਦਸ ਰੁਪਿਆਂ ਦਾ ਇਹਨਾਂ ਨੂੰ carry bag free of cost ਕਰਨਾ ਚਾਹੀਦਾ ਗਾ। ਬਾਕੀ ਸਭ ਠੀਕ ਸੀਗਾ ਤੇ ਬਸ ਆਹੀ ਚੀਜ਼ ਮੈਂ ਕੁਛ ਠੀਕ ਨਹੀਂ ਲੱਗੀ, ਤੇ ਬਾਕੀ ਸਭ ਆਲਮੋਸਟ ਸਾਰੀ ਮਤਲਬ ਜਰਨੀ ਆ ਜਿਹੜੀ ਵਧੀਆ ਰਹੀ ਆ। ਤੇ ਹੁਣ ਮੈਂ ਇੱਥੋਂ ਬਲੌਗ the and ਕਰਨ ਲੱਗਿਆ ਤੇ ਕੱਲ੍ਹ ਨੂੰ ਮਿਲਦੇ ਆ ਨਵੇਂ ਬਲੌਗ ਦੇ ਵਿੱਚ।